ਲੈ ਪਤਾ ਨਹੀਂ ਹੁਣ ਕੀ ਕਰੀ ਜਾਂਦੀ ਹੈ, ਕਿੱਥੇ ਫਿਰਦੀ ਹੈ। ਰੋਟੀ ਦਾ ਨਹੀਂ ਪਤਾ ਬੰਨੀ ਹੈ ਕਿ ਨਾ, ਪਕਵਾ ਤਾਂ ਦਿੱਤੀਆਂ, ਹੁਣ ਬੰਨ ਤਾਂ ਦੇ ਤੂੰ। ਕਿਹੜੇ ਵੇਲੇ ਹੋ ਗਏ ਪੈਰ ਮਾਰਦੀ ਤੁਰੀ ਫਿਰਦੀ ਨੂੰ। ਨਾ ਕੋਈ ਕੰਮ ਨਾ ਧੰਦਾ।
ਮਾਂ ਕੀ ਸੋਚੀ ਜਾਂਦੀ ਆ ਬੈਠੀ ਕੱਲੀ?
ਕੁਛ ਨਹੀਂ ਸੋਚਦੀ ਪੁੱਤ।
ਉਹਨਾਂ ਦਾ ਫੋਨ ਫਾਨ ਨਹੀਂ ਆਇਆ?
ਮੇਰੇ ਕੋਲ ਤਾਂ ਆਇਆ ਨਹੀਂ, ਤੈਨੂੰ ਨਹੀਂ ਆਇਆ?
ਉਹ ਮੈਂ ਤਾਂ ਉਡੀਕੀ ਜਾਂਦਾ, ਉਹ ਉਹਨੂੰ ਤੁਰਨ ਹੀ ਨਹੀਂ ਦਿੰਦੀ, ਉਹਦੀ ਚੱਲਦੀ ਆ, ਤੈਨੂੰ ਪਤਾ ਤਾਂ ਹੈਗਾ। ਹੁਣ ਉਧਰ ਕੰਪੈਨ ਖੜੀ ਆ, ਉਹਦੇ ਮਿਸਤਰੀ ਨੂੰ ਸੱਦਿਆ ਹੋਇਆ, ਉਹਦੇ ਕੋਲੇ ਸਮਾਨ ਲੈ ਕੇ ਜਾਣਾ। ਕੱਲਾ ਬੰਦਾ ਮੈਂ ਕਿੱਧਰ ਕਿੱਧਰ ਹੋਵਾਂ ਦੱਸ।
ਉਹੀ ਤਾਂ ਗੱਲ ਆ ਭਈ, ਹੁਣ ਨਾਲੇ ਤਾਂ ਉਧਰ ਮਿਸਤਰੀਆਂ ਕੋਲੇ, ਨਾਲੇ ਕੋਈ ਬਾਜ਼ਾਰ ਦਾ ਗੇੜਾ ਲਾਉਣਾ ਪੈ ਜਾਂਦਾ, ਸਮਾਨ ਸੱਲਾ ਲਿਆਉਣਾ ਪੈਂਦਾ।
ਉਹੀ ਤਾਂ ਗੱਲ ਆ, ਹੁਣ ਮੈਂ ਉਹਨੂੰ ਤੜਕੇ ਦਾ ਉਡੀਕੀ ਜਾਂਦਾ, ਹੁਣ ਵੀ ਆਇਆ, ਹੁਣ ਵੀ ਅੱਧਾ ਦਿਨ ਟੱਪ ਗਿਆ। ਹੁਣ ਇਹ ਤੋਂ ਬਾਅਦ ਕੀ ਕਰਾਂਗੇ, ਮਿਸਤਰੀ ਦੀ ਦਿਹਾੜੀ ਸਿਰ ਪਊਗੀ।
ਤੂੰ ਫੋਨ ਕਰ ਲਾ ਨਾ, ਆਖ ਭਾਈ ਜਦੋਂ ਮੈਂ ਮਿਸਤਰੀ ਸੱਦ ਰੱਖਿਆ ਤੇ ਤੂੰ ਆ ਜਾ ਘਰੇ ਹੁਣ।
ਤੜਕੇ ਚੱਕਿਆ ਸੀ ਇੱਕ ਵਾਰੀ, ਉਦੋਂ ਬਾਅਦ ਚੱਕਿਆ ਨਹੀਂ। ਮੈਨੂੰ ਐ ਲੱਗਿਆ ਮੋਟਰਸਾਈਕਲ ਤੇ ਹੋਣਗੇ, ਪਰ ਆਏ ਇੱਥੇ ਵੀ ਨਹੀਂ।
ਤਲਵੰਡੀ ਦੂਰ ਹੋ ਗਈ, ਕੰਨ ਮੁੱਢ ਤੁਸੀਂ ਬੈਠੇ ਹੋ, ਸਾਰੀ ਦਸ ਮਿੰਟਾਂ ਦੀ ਬਾਟ ਆ, ਤੜਕੇ ਤੂੰ ਸਦੇਹੀ ਚਾਹ ਪੀ ਤੇ ਤੁਰ ਪਾ, ਜਦੋਂ ਪਤਾ ਘਰੇ ਕੰਮ ਇੰਨਾ ਉੱਤੋਂ ਦੀ ਹੋਇਆ ਪਿਆ।
ਉਹ ਨਹੀਂ ਤੁਰਨ ਦਿੰਦੀ, ਉਹ ਹੈ ਨਹੀਂ। ਇਹੋ ਜਿਹੇ ਸੀਜ਼ਨ ਚ ਨਾ ਭੇਜਿਆ ਕਰ, ਮੈਂ ਤੂੰ ਜਵਾਬ ਦੇ ਦਿਆ ਕਰ ਵੀ ਭਾਈ ਚਾਰ ਦਿਨ ਠਹਿਰ ਕੇ ਜਾਇਆ।
ਵੀ ਭਾਈ ਮੇਰੀ ਕਿੱਥੇ ਚੱਲਣ ਦਿੰਦੀਆਂ ਐ। ਮੈਂ ਤਾਂ ਆਖਿਆ ਸੀ ਹਜੇ ਜਾ ਹੀ ਨਾ, ਫਿਰ ਮੈਂ ਉਦੋਂ ਐਂ ਵੀ ਆਖਿਆ ਮੈਂ ਜੇ ਜਾਣਾ ਹੀ ਚੱਲ ਤੇਰੇ ਨਾਲ ਮੈਂ ਚੱਲਾਂ, ਤੜਕੇ ਚੱਲ ਗਿਆ ਹੱਥ ਨੂੰ ਘਰੇ ਮੁੜੇ ਅੱਗੇ।
ਬੰਦਾ ਐ ਤਾਂ ਦੇਖ ਲਓ ਵੀ ਸੀਜ਼ਨ ਦਾ ਟਾਈਮ ਹੈ।
ਮੰਨਦੀ ਨਹੀਂ, ਉਹ ਨਹੀਂ ਮੰਨਦੀ, ਉਹ ਤਾਂ ਬਾਹਲੀ ਖਰਾਬ ਹੈਗੀ। ਫਿਰ ਮੈਂ ਤਾਂ ਐਂ ਵੀ ਆਖਤਾ ਸੀਗਾ ਕੱਲ, ਮੈਂ ਕਿਹਾ ਮੈਂ ਵਗ ਜੂੰਗੀ ਤੜਕੇ ਤੇ ਉਹਨੂੰ ਕਹਦੇ ਤਿਆਰ ਹੋ ਜੇ ਤੇ ਘੰਟੇ ਚ ਮੈਂ ਕਿਹਾ ਮੈਂ ਲੈ ਕੇ ਉਹਨੂੰ ਘਰੇ ਮੁੜ ਆਊਂ।
ਹੂੰ ਹੂੰ
ਤੇ ਪਰ ਨਹੀਂ, ਉਹ ਕਿੱਥੇ ਲਾਇਓ ਜਿਹੜੀਆਂ ਔਖਾ ਉਹਨੂੰ ਉੱਥੇ ਕੀ ਕਰਨ, ਬਾਜ਼ਾਰਾਂ 'ਚ ਵੜ ਗਈ ਉਹ ਖਰੀਦਣ ਛੂਟ ਛੱਪੇ ਸੌ ਸਮਾਨ, ਆਹ ਮੁੱਕਿਆ ਪਿਆ, ਉਹ ਮੁੱਕਿਆ ਪਿਆ।
ਮੈਂ ਹੁਣ ਮੈਂ ਬਸ ਉੱਧਰ ਜਾਵਾਂ ਕਿ ਉੱਧਰ ਜਾਵਾਂ, ਕਿਸੇ ਪਾਸੇ ਨਹੀਂ। ਇਕੱਲਾ ਬੰਦਾ ਹੁਣ ਕਿੱਧਰ ਕਿੱਧਰ ਜਾਊਗਾ ਦੋਨੇ ਪਾਸੇ। ਉਹ ਚੱਲ ਆ ਜੂਗਾ ਆ ਜੂਗਾ, ਸਾਰਾ ਦਿਨ ਟਪਾਤਾ।
ਕੱਲੇ ਦਾ ਤਾਂ ਪੁੱਤ ਹੁਣ ਕਿੱਥੇ ਲੋਟ ਆਉਂਦਾ ਹੈਗਾ। ਹੁਣ ਜੇ ਇੱਕ ਜਣਾ ਉਹਦੇ ਕੋਲੇ ਖੜੂਗਾ ਤਾਂ ਉਹ ਫੇਰ ਕੰਮ ਕਰੂਗਾ, ਇੱਕ ਜਣਾ ਕੋਈ ਸਮਾਨ ਲੈਣ ਵਗ ਜਾਂਦਾ ਹੈਗਾ। ਐਂ ਥੋੜੀ ਹੈ ਵੀ ਹੁਣ ਨਾਲੇ ਤੂੰ ਗੇੜੇ ਮੰਡੀ ਦੇ ਲਾਵੇਂ, ਨਾਲੇ ਤੂੰ ਮਿਸਤਰੀ ਕੋਲੇ ਖੜੇ। ਨਹੀਂ ਇਹੋ ਜਿਹਾ ਕੰਮ ਕਰਦੇ ਮਿਸਤਰੀ ਆਪਦੇ ਕੋਲੇ ਖੜੇ ਹੋਣਾ।
ਉਹੀ ਤਾਂ, ਉਹ ਤਾਂ ਸਮਾਨ ਨੂੰ ਡਿੱਕੀ ਜਾਂਦਾ, ਲੈ ਸਮਾਨ ਲੈ ਲੈ ਕੇ ਜਾਊਂਗਾ ਤਾਂ ਕਰੂਗਾ ਕੰਮ।
ਉਹੀ ਤਾਂ ਗੱਲ ਹੈਗੀ, ਤੂੰ ਫੋਨ ਕਰ ਲਾ, ਆਖਾ ਆ ਜਾ।
ਚੱਕਦਾ ਨਹੀਂ ਫੋਨ ਤਾਂ ਮੈਂ ਦਸ ਲਾਤੇ।
ਉਹਨੂੰ ਕਹੇ ਵੀਰਪਾਲ ਨੂੰ, ਉਹ ਉਹਨੂੰ ਫੋਨ ਕਰ ਦੂਗੀ, ਆਖ ਫੋਨ ਕਰਕੇ ਪੁੱਛ ਲੈ ਕਿੱਥੇ ਰਹੇਗੀ।
ਉਹ ਕਹਿੰਦੀ ਮੇਰੀ ਮਾਂ ਬਿਮਾਰ ਆ, ਮੈਂ ਕੰਮ ਕਰਕੇ ਆਉਣੀ ਆ, ਅਸੀਂ ਤੁਰਦੇ ਆ ਅਸੀਂ ਤੁਰਦੇ ਆ।
ਮਾਂ ਨੀ ਠੀਕ ਹੁੰਦੀ, ਫਿਰ ਉਹਨੂੰ ਛੱਡ ਦਿੰਦਾ ਕੋਈ ਵੀਹ ਦਿਨ, ਵਧੀਆ ਸੀਜ਼ਨ ਤਾਂ ਸੌਖਾ ਲਾ ਲੈਂਦੇ।
ਮੈਂ ਕਿਹਾ ਫਿਰ ਹੁਣ ਘੰਟੇ ਬਾਅਦ ਮਾਂ ਨੂੰ ਕੌਣ ਸੰਭਾਲੂਗਾ?
ਉਹੀ ਤਾਂ ਹੈ, ਐਵੇਂ ਫਿਰਦੀਆਂ ਭੌਂਕਦੀਆਂ, ਮਾਂ ਬਿਮਾਰ ਆ, ਮਾਂ ਦਾ ਠੇਕਾ ਲਿਆ ਹੁਣ ਸਾਰੀ ਉਮਰ। ਮੈਂ ਚੁੱਪ ਕਰਕੇ ਬੈਠੀ ਰਹੇ, ਉੱਥੇ ਜਾ ਕੇ ਬਹਿ ਜੇ ਦੋ ਮਹੀਨੇ, ਤੁਸੀਂ ਆਪਦੀ ਹਾੜੀ ਸੌਖੀ ਵੱਢ ਲਓ, ਕੋਈ ਲੋਕਾਂ ਦੇ ਸੀਜ਼ਨ ਲਾ ਲਓ, ਕੋਈ ਆਪਦੀ ਕਣਕ ਘਰੇ ਆ ਜੇ।
ਕੱਲ ਦੇ ਗਏ ਆ ਜਦੋਂ ਵੀ ਰਾਤ ਚ ਰਾਤ ਰਾਤ ਚ ਨਹੀਂ ਢਿੱਡ ਭਰਿਆ, ਹੁਣ ਘੰਟੇ ਨਾਲ ਕੀ ਹੋ ਜਾਊਗਾ ਵੀ ਕੰਮ ਧੰਦਾ ਕਰ ਲਾ ਕੇ।
ਇਹਦਾ ਨੀ ਭਰਦਾ ਢਿੱਡ, ਇਹਦਾ ਕਿੱਥੇ ਢਿੱਡ ਭਰਦਾ। ਤੂੰ ਐਂ ਕਰ ਰੋਟੀ ਖਾ ਲੈ ਜਾ, ਰੋਟੀ ਪੱਕੀ ਪਈ ਹੈ ਤੇ ਨਾਲੇ ਮਿਸਤਰੀ ਦੀ ਬਣਾ ਕੇ ਲੈ ਜਾ।
ਦੇਖਦਾ ਫਿਰ ਮੈਂ ਹੁਣ ਮੈਂ ਪਹਿਲਾਂ ਮੰਡੀ ਜਾਊਂਗਾ ਫਿਰ ਉੱਧਰ ਜਾਊਂਗਾ।
ਚੱਲ ਤੂੰ ਰੋਟੀ ਫੜਾ ਕੇ ਮੰਡੀ ਵਗ ਜੀ। ਮੈਂ ਬਸ ਹੁਣ ਕੱਲੇ ਦੇ ਇਹਦੇ ਹੱਥ ਪਾਇਆ ਸਾਰਾ ਕੰਮ, ਮਾਂ ਨੇ ਰਹਿ ਗਿਆ ਜਾ ਕੇ ਸਹੁਰੇ।
ਕੁੜੇ ਵੀਰਪਾਲ।
ਹਾਂ ਮਾਂ।
ਤੂੰ ਸੂਟ ਕੱਟੀ ਜਾਂਦੀ ਐ?
ਕਿਉਂ, ਹੋਰ ਕੀ ਕਰਨਾ ਸੀ ਮਾਂ?
ਤੇ ਫਿਰ ਰੋਟੀ ਰੂਟੀ ਬਈ ਮਿਸਤਰੀ ਆ ਉਧਰੋਂ ਉੱਥੇ ਨੌਰੇ ਚ, ਤੇ ਫਿਰ ਨਾਲੇ ਨ- ਰੋਟੀ ਨਾਲੇ ਚਾਹ ਉਹਨਾਂ ਦੀ।
ਮੇਰੀ ਗੱਲ ਸੁਣ ਮਾਂ, ਰੋਟੀ ਮੈਂ ਬਣਾ ਕੇ ਰੱਖਤੀ ਤੇ ਉਹਨਾਂ ਦੀ ਮੈਂ ਬੰਨ ਕੇ ਰੱਖਤੀ। ਮੈਂ ਤਾਂ ਆਪ ਸਿਕੰਦਰ ਨੂੰ ਡਿੱਕੀ ਜਾਂਦੀ ਸੀ ਵੀ ਜੇ ਆ ਜਾਣ ਤਾਂ ਵੀ ਮੈਂ ਉਹਨਾਂ ਨੂੰ ਫੜਾ ਦਾਂ, ਨਾਲੇ ਰੋਟੀ ਖਾ ਲੈਣ ਆ ਕੇ।
ਤੇ ਸਿਕੰਦਰ ਤਾਂ ਕਦੋਂ ਦਾ ਆਇਆ?
ਮੈਨੂੰ ਤਾਂ ਪਤਾ ਨਹੀਂ ਲੱਗਿਆ ਹੈਗਾ। ਚੱਲ ਕੋਈ ਗੱਲ ਨਹੀਂ, ਮੈਨੂੰ ਬਾਜ ਮਾਰ ਦੇਣਗੇ, ਮੈਂ ਜਾ ਵੜਦੀ ਹਾਂ, ਫੜਾ ਦਿੰਦੀ ਹਾਂ ਰੋਟੀ।
ਮੈਂ ਉਹ ਤਾਂ ਤੇ ਨਾਲੇ ਨਾ ਮੈਂ ਆਂਦੀ ਸੀ ਤੂੰ ਉਹਨੂੰ ਛੋਟੀ ਨੂੰ ਫੋਨ ਕਰ ਲਾ, ਹੁਣ ਇਹ ਇਕੱਲਾ ਜਾਣਾ ਕਿੱਧਰ ਕਿੱਧਰ ਜਾਵੇ, ਮੰਡੀ ਜਾਵੇ ਕਿ ਮਿਸਤਰੀਆਂ ਕੋਲ ਰਹੇ।
ਮੇਰੀ ਗੱਲ ਸੁਣੋ ਮਾਂ, ਮੈਂ ਹੁਣ ਉਹਨੂੰ ਫੋਨ ਕਰਦੀ ਚੰਗੀ ਲੱਗਦੀ ਆ? ਫੇਰ ਕਹੂਗੀ ਲੈ ਜਦੋਂ ਆਪ ਪੇਕਿਆਂ ਨੂੰ ਜਾਂਦੀ ਆ, ਮੈਂ ਤਾਂ ਕਦੇ ਫੋਨ ਨਹੀਂ ਕਰਿਆ, ਹੁਣ ਮੇਰੇ ਮਗਰੀ ਫੋਨ ਕਰਤਾ ਇਹਨੇ।
ਵੀਰ ਨਹੀਂ, ਜਦੋਂ ਤੂੰ ਪੇਕਿਆਂ ਦੇ ਨੇ ਤੂੰ ਤਾਂ ਵਿਹਲੀ ਰੁੱਤ ਚ ਜਾਂਦੀ ਹੈ। ਚਲ ਉਹ ਬਹਿ ਜਾ, ਜੇ ਉਹਦੀ ਮਾਂ ਢਿੱਲੀ ਹੈ ਉਹਨੂੰ ਸ਼ੋਰ ਨੂੰ ਤਾਂ ਘਰੇ ਭੇਜ ਦੇ, ਕੰਮ ਤਾਂ ਬੰਦਿਆਂ ਦੇ ਖਿੱਚਣਾ।
ਤੁਸੀਂ ਉਹਨਾਂ ਨੂੰ ਕਹਿ ਦਿੰਦੇ, ਲਾ ਦਿੰਦੇ, ਸਿਕੰਦਰ ਨੂੰ ਕਹਿ ਦਿੰਦੇ ਫੋਨ।
ਇਹਨੇ ਤਾਂ ਪੰਜਾਹ ਫੋਨ ਲਾਤੇ ਤੜਕੇ ਦੇ ਨੇ, ਉਹਨੇ ਚੱਕਿਆ ਨਹੀਂ।
ਫਿਰ ਚੱਕਰ ਕੀ ਪਤਾ ਰਸਤੇ 'ਚ ਹੋਣ ਮਾਂ, ਆਉਂਦੇ ਹੋਣਗੇ, ਐਵੇਂ ਤੁਸੀਂ ਹੁਣ ਮਗਰ ਫੋਨ ਲਾਉਣ ਲੱਗ ਜਾਣਾ, ਕੀ ਦੋ ਘੰਟੇ ਆਣਾ ਹੁੰਦਾ ਗਾ, ਆ ਜਾਣਗੇ।
ਨਹੀਂ ਰਸਤੇ ਨੂੰ ਤਾਂ ਉਹਨੇ ਲੌਂਗੋਵਾਲ ਤੋਂ ਉਹਨੇ ਦਸ ਮਿੰਟਾਂ ਦੀ ਬਾਟ ਹੈ, ਤੂੰ ਵੀ ਹੱਦ ਕਰਦੀ ਹੈ।
ਚੱਲ ਇੱਕ ਵਾਰ ਮੈਂ ਲਾ ਕੇ ਦੇਖ ਲੈਂਦੀ ਹਾਂ, ਠੀਕ ਆ ਨਾ? ਜੇ ਚੱਕ ਲੈਣਗੇ ਤਾਂ ਠੀਕ ਆ, ਨਹੀਂ ਫਿਰ ਭਈ ਹੁਣ ਮੈਂ ਤਾਂ ਕੀ ਕਹਿ ਸਕਦੀ ਹਾਂ। ਬਾਕੀ ਤੁਸੀਂ ਗੱਲ ਕਰ ਲਿਓ ਜੇ ਚੱਕ ਲਿਆ ਤਾਂ ਉਹਨੇ।
ਚੱਲ ਮੈਂ ਤਾਂ ਗੱਲ ਕਰ ਲੂੰ, ਤੂੰ ਲਾ ਕੇ ਦੇਖ ਲੈ ਫੋਨ।
ਹਾਂ, ਲਾ ਕੇ ਦੇਖ ਲੈਂਦੀ ਹਾਂ।
ਹਾਂ ਜੇ ਚੱਕੂਗੀ ਤਾਂ, ਪਰ ਉਹਦਾ ਪਤਾ ਕੋਈ ਨਹੀਂ, ਹੁਣ ਉੱਥੇ ਲੈ ਕੇ ਬਹਿ ਗਈ।
ਜਦੋਂ ਉਹਨਾਂ ਦਾ ਨਹੀਂ ਚੱਕਿਆ ਫਿਰ ਮੇਰਾ ਕਿੱਥੋਂ ਚੱਕ ਲੈਣਗੇ ਹੁਣ।
ਗੱਲ ਤਾਂ ਮੈਂ ਇਹੀ ਨਹੀਂ ਵੀ ਉੱਥੇ ਲੈ ਕੇ ਬਹਿ ਗਈ ਭਾਈ, ਐਂ ਤਾਂ ਦੇਖ ਲੈਂਦੀ ਵੀ ਕੰਮ ਹੈ ਉੱਤੋਂ ਖਿੱਚਦਾ ਹੋਇਆ ਪਿਆ।
ਆ ਲੈ ਮਾਂ, ਚੱਕ ਲਿਆ, ਕਰ ਲਾ ਗੱਲ।
ਹੈਲੋ, ਹਾਂ ਵੀਰ ਆ ਜਾ ਘਰੇ, ਉਹ ਕੱਲਾ ਜਵਾਕ ਕਿੱਧਰ ਕਿੱਧਰ ਭੱਜੇ। ਆ ਜਾ ਆ ਜਾ। ਆ ਤੇਰੇ ਸੂਏ ਨਹਿਰਾਂ ਨਹੀਂ ਆਉਂਦੇ, ਸੂਏ ਤੇ ਆ ਗਿਆ ਕਦੇ ਨਹਿਰ ਤੇ ਆ ਗਿਆ। ਆ ਜਾ ਚੰਗਾ, ਆ ਜਾ। ਲੈ ਫੜ ਕੱਟ ਦੇ, ਸੂਏ ਤੇ ਆ ਗਿਆ ਕੇ।
ਚੱਲ ਬਸ ਫਿਰ ਆ ਜਾਣਗੇ, ਕੋਈ ਗੱਲ ਨਹੀਂ। ਚੱਲ ਫਿਰ ਐਂ ਕਰਦੀ ਆ ਮਾਂ, ਮੈਂ ਨਾ ਉਹਨਾਂ ਨੂੰ ਰੋਟੀ ਫੜਾ ਦਿੰਨੀ ਆ।
ਜਾਂ ਰੋਟੀ ਫੜਾ ਦੇ ਫੇਰ ਕੱਟ ਲਈ।
ਫੜਾਉਣੀ ਆ ਫੇਰ ਕੱਟ ਲੂੰ। ਮੈਨੂੰ ਆਏ ਸੀ ਮੈਂ ਦੇਣਾ ਸੀਗਾ ਇਹ ਵੀ ਸੂਟ। ਇਹ ਤਾਂ ਸਾਰਾ ਦਿਨ ਇਹੀ ਨਹੀਂ ਲੋਟ ਆਉਂਦਾ ਹੈਗਾ, ਕਦੇ ਉਹ ਕਰ ਲਾ, ਕਦੇ ਉਹ ਕਰ ਲਾ। ਵੀ ਜੇ ਤੁਹਾਨੂੰ ਇੰਨਾ ਹੀ ਸੀ ਮਗਰ ਫੋਨ ਲਾਉਂਦਾ ਉਦੋਂ ਨਾ ਤੋਰਦੇ, ਵਾਢੀ ਦੀ ਰੁੱਤ ਆ ਗਈ, ਜਾ ਕੇ ਬਹਿ ਗਈ, ਹੁਣ ਮਾਂ ਦਾ ਬਹਾਨਾ ਲਾਤਾ, ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ ਹੈ।
ਲੈ ਇਹ ਪਤਾ ਨਹੀਂ ਕਿੱਧਰ ਗਈ ਹੈ, ਰੋਟੀ ਰੋਟੀ ਪਤਾ ਨਹੀਂ ਪਕਾਈ ਹੈ ਕਿ ਨਾ। ਦੇਖ ਰੋਟੀਆਂ ਤਾਂ ਬਣੀਆਂ ਪਈਆਂ, ਇਹਨੂੰ ਬੋਲ ਮਾਰਦਾ ਬੰਨ ਕੇ ਨਾਲ ਲਈ ਜਾਊਂਗਾ ਮਿਸਤਰੀ ਦੀ। ਵੀਰਪਾਲ,
ਹਾਂਜੀ ਹਾਂਜੀ।
ਉਹ ਰੋਟੀ ਰੋਟੀ
ਰੋਟੀ ਤਾਂ ਮੈਂ ਬਣਾ ਕੇ ਰੱਖੀ ਬੈਠੀ ਸੀ, ਮੈਂ ਤਾਂ ਤੁਹਾਨੂੰ ਉਡੀਕੀ ਜਾਂਦੀ ਸੀ। ਉਧਰ ਮਾਂ ਕਹਿੰਦੀ ਵੀ ਸਿਕੰਦਰ ਤਾਂ ਆ ਗਿਆ, ਉਹਨੂੰ ਰੋਟੀ ਪਾ ਕੇ ਦੇ ਦੋ। ਲੈ ਮੈਂ ਫੜਾਉਣੀ ਆ ਦਿੰਦੀ ਰੋਟੀ, ਬਹਿ ਜਾਓ ਤੁਸੀਂ।
ਉਹ ਬੰਦੇ ਬਾਹਲੇ ਆ, ਰੋਟੀ ਕਿੰਨੇ ਕੁ ਬੰਦਿਆਂ ਦੀ ਪਕਾਈ ਹੈ ਤੂੰ?
ਰੋਟੀ ਤਾਂ ਮੈਂ ਵਾਧੂ ਡੱਬਾ ਭਰੀ ਬੈਠੀ ਆ ਰੋਟੀਆਂ ਦਾ ਤਾਂ ਮੈਂ। ਕਿਵੇਂ ਸੀਗਾ, ਕਿੰਨੇ ਕੁ ਜਾਣੇ ਆ ਜੀ?
ਜਾਣੇ ਤਾਂ ਹੈਗੇ ਆ ਪੰਜ ਸੱਤ ਜਣੇ ਆ।
ਆਹ ਦੇਖੋ ਤੁਹਾਡੇ ਸਾਹਮਣੇ ਆ ਡੱਬਾ ਰੋਟੀਆਂ ਦਾ ਲਾਈ ਬੈਠੀ ਆ ਮੈਂ ਤਾਂ। ਸਰਜੂਗਾ ਕਿ ਹੋਰ?
ਤਾਂ ਰੋਟੀਆਂ ਤਾਂ ਬਹੁਤ ਆ, ਸਬਜ਼ੀ ਸੁਬਜੀ ਤਾਂ ਦੇਖ ਲਈ।
ਤਾਂ ਮੈਂ ਸਬਜ਼ੀ ਤਾਂ ਮੈਂ ਬੰਨ ਦੂੰਗੀ, ਮੈਂ ਰੋਟੀ ਰੋਟੀ ਸਾਰੀ ਪਾ ਦਿੰਦੀ ਆ, ਤੁਸੀਂ ਐਂ ਕਰੋ ਤੇ ਤੁਸੀਂ ਪਹਿਲਾਂ ਚਾਹ ਤਾਂ ਮੈਂ ਪਾ ਦਿੰਦੀ ਆ, ਤੁਸੀਂ ਪਹਿਲਾਂ ਆਪ ਰੋਟੀ ਖਾ ਲਓ।
ਚਾਹ ਬਣੀ ਪਈ ਆ, ਇਹਨੂੰ ਤੱਤੀ ਕਰ ਦੇ।
ਹੈ ਉਦੋਂ ਨੂੰ ਵੀ ਮੈਂ ਫੋਨ ਕਰਿਆ ਸੀਗਾ।
ਮੈਂ ਉੱਥੇ ਹੀ ਖਾ ਲੂੰਗਾ, ਤੂੰ ਨਾਲ ਹੀ ਬੰਨ ਦੇ ਬਸ।
ਉੱਥੇ ਹੀ ਖਾ ਲਾਂਗੇ।
ਹਾਂ, ਉਧਰੋਂ ਤਾਂ ਮਿਸਤਰੀ ਖੜਾ ਹੈਗਾ, ਉਧਰੋਂ ਉਹ ਨਹੀਂ ਆਉਂਦੇ।
ਮੈਂ ਲਾਤਾ ਫੋਨ, ਮਾਂ ਨੇ ਮੈਥੋਂ ਫੋਨ ਲਵਾਇਆ ਸੀਗਾ ਤੇ ਮੈਂ ਫੋਨ ਕਰਿਆ, ਕਹਿੰਦੇ ਸੂਏ ਤੇ ਆ ਗਏ, ਆਉਣ ਵਾਲੇ ਹੀ ਆ ਗਏ।
ਕਿੰਨਾ ਕੁ ਟਾਈਮ ਹੋਇਆ ਫੋਨ ਲਾਏ ਨੂੰ?
ਮੈਂ ਹੁਣ ਹੀ ਲਾ ਕੇ ਬਸ ਤੁਹਾਡੇ ਕੋਲ ਹੀ ਆਈ ਹਾਂ ਇੱਧਰ ਰੋਟੀ ਪਾਉਣ।
ਸੂਆ ਕਿਹੜਾ ਫਿਰ ਬਾਹਲੀ ਦੂਰ ਆ, ਉਹਨੂੰ ਆ ਜਾਣ ਦੇ, ਤੂੰ ਨਾਲ ਹੀ ਬੰਨ ਦੀ, ਮੈਂ ਉੱਥੇ ਹੀ ਖਾ ਲੂੰ। ਉਹਨੂੰ ਮੈਂ ਸਮਾਨ ਲੈਣ ਭੇਜ ਦੂੰ।
ਚੱਲ ਠੀਕ ਆ, ਚੱਲ ਵਗ ਜਾਓ ਤੁਸੀਂ, ਮੈਂ ਪਾ ਦਿੰਦੀ ਹਾਂ। ਇਹਨਾਂ ਦੇ ਵੀ ਕਰਮਾਂ 'ਚ ਨਾ ਰੋਟੀ ਨਹੀਂ ਦਿੱਤੀ ਹੋਈ ਟਾਈਮ ਸਿਰ ਵੀ, ਟਾਈਮ ਸਿਰ ਗਰਮ ਗਰਮ ਰੋਟੀ ਖਾ ਲਈ। ਸਾਰਾ ਦਿਨ ਆਈਂ ਤੁਰੇ ਫਿਰਦੇ ਆ, ਕਦੇ ਉੱਧਰ ਵਗ ਗਏ, ਕਦੇ ਉੱਧਰ ਵਗ ਗਏ। ਇੱਕ ਉਹ ਆ ਰਹਿੰਦੀ ਹੁੰਦੀ ਲੈ ਕੇ ਉਹਨੂੰ ਪੇਕਿਆਂ ਨੂੰ ਤੁਰ ਜਾਂਦੀ ਆ ਵੀ ਹਾੜੀ ਦਾ ਟਾਈਮ, ਹਾੜੀ ਦਾ ਟਾਈਮ ਚੱਲੀ ਜਾਂਦਾ, ਉਹ ਮੌਜਾਂ ਨਾਲ ਲੈ ਕੇ ਪੇਕਿਆਂ ਨੂੰ ਤੁਰ ਜਾਂਦੀ ਆ। ਤੇ ਹੁਣ ਪਤਾ ਹੀ ਆ ਵੀ ਭਾਈ ਇਕੱਲੇ ਘਰੇ ਜਾਣਾਗਾ ਵੀ ਕਿੱਧਰ ਕਿੱਧਰ ਨੂੰ ਹੋਵੇ। ਚੱਲ ਮੁੜ ਕੇ ਉਹਦਾ ਤਾਂ ਨਹੀਂ ਪਤਾ ਬਲੱਡ ਉਹਦਾ ਗੁੱਸਾ ਮੇਰੇ ਤੇ ਲਾ ਦੇ। ਫਟਾਫਟ ਪਾ ਕੇ ਗਰਮ ਕਰਕੇ ਸਬਜ਼ੀ ਤੇ ਭੇਜਦਾ, ਮੈਂ ਬੰਨ ਦਿੰਦੀ ਆ। ਚਲੋ।
ਹਾਂ ਹਾਂ ਮੈਂ ਠੀਕ ਆ।
ਸਤਿ ਸ਼੍ਰੀ ਅਕਾਲ ਮਾਂ।
ਠੀਕ ਹੈ, ਸਤਿ ਸ੍ਰੀ ਅਕਾਲ ਭਾਈ। ਵੇ ਮੁੰਡਿਆ, ਤੂੰ ਤਾਂ ਹੱਦ ਕਰਤੀ, ਉੱਥੇ ਜਾ ਕੇ ਬਹਿ ਗਿਆ।
ਕੀ ਕਰਾਂ ਮਾਂ, ਮੈਂ ਇਹਨੂੰ ਕਿਹਾ ਸੀ ਮੈਂ ਕਿਹਾ ਜਾਣਾ ਗਾ, ਇਹ ਮੰਨੀ ਨਹੀਂ।
ਮੰਨੀ ਨਹੀਂ, ਇਹ ਤਾਂ ਨਹੀਂ ਮੰਨੀ, ਤੇ ਤੂੰ ਇਹਨੂੰ ਛੱਡ ਕੇ ਘਰੇ ਆ ਜਾਂਦਾ। ਤੈਨੂੰ ਪਤਾ ਨੌਰੇ ਚ ਉਧਰੋਂ ਤਾਂ ਕੰਬਾਈਨਾਂ ਦਾ ਕੰਮ
ਮਾਂ ਆਉਂਦਾ ਨਹੀਂ ਲੱਗ ਗਈ ਤੂੰ ਤਾਂ। ਕੋਈ ਗੱਲ ਹੈ, ਕੋਈ ਮਾੜਾ ਮੋਟਾ ਹਾਲ ਚਾਲ ਤਾਂ ਪੁੱਛ ਲਾ ਵੀ ਭਾਈ ਤੁਸੀਂ ਆਏ ਹੋ, ਠੀਕ ਠਾਕ ਪਹੁੰਚ ਗਏ ਜਾਂ ਕੱਲ ਟਾਈਮ ਨਾਲ ਪਹੁੰਚ ਗਏ ਸੀ।
ਨਹੀਂ ਆਉਂਦਾ।
ਆਪਦੀ ਨਾਮ ਹੀ ਛੇੜ ਦੇਣੀ ਆ ਮਾਂ ਤੂੰ ਤਾਂ, ਉਹੀ ਗੱਲਾਂ।
ਉਹ ਕੰਮ ਦੀ ਰੁੱਤ ਆ ਗਈ, ਇਹ ਤਾਂ ਹੁਣ ਗੱਲ ਸਹੀ ਕਹਿੰਦੀ ਆ, ਤੂੰ ਐਵੇਂ ਬੋਲੀ ਜਾਂਦੀ ਹੈਗੀ।
ਮੈਂ ਕੀ ਸਹੀ ਕਹਿੰਦੀ? ਇੱਕ ਵਾਰ ਇਹਨਾਂ ਨੇ ਮੈਨੂੰ ਤਾਂ ਪੁੱਛਿਆ ਨੀ ਵੀ ਤੇਰੀ ਮਾਂ ਕਿਵੇਂ ਆ, ਭਾਈ ਠੀਕ ਆ।
ਤੈਨੂੰ ਮੈਂ ਕੀ ਕਿਹਾ ਸੀ ਜਾ ਕੇ ਵੀ ਮਿਸਤਰੀ ਲੱਗੇ ਪਿਆ, ਸੌ ਕੁਛ ਹੋਇਆ ਪਿਆ ਗਾ, ਮੰਨੀ ਆ ਤੂੰ? ਉਹੀ ਨੀ ਗੱਲ ਕਹਿੰਦੀ ਕੰਮ ਦੀ ਰੁੱਤ ਜੇ ਤੂੰ ਝੋਲਾ ਚੱਕ ਕੇ ਪੇਕੀ ਉੱਡ ਜਾ ਕਰ।
ਤੁਹਾਡੇ ਨੀ ਸਿਆਪੇ ਨਿਬੜਦੇ, ਕੋਈ ਬਿਮਾਰ ਸ਼ਮਾਰ ਵੀ ਦੇਖ ਲਿਆ ਕਰੋ। ਪਵਾ ਤਾਂ ਕਲੇਸ਼ ਹੋ ਗਈ ਸੌਖੀ।
ਸਿਆਪੇ ਸੂਪੇ ਨਾ ਆਖਿਆ ਕਰ ਵੀਰ। ਮਸਾਂ ਮੇਰੇ ਜਵਾਕਾਂ ਨੇ ਇੱਥੋਂ ਤੀਕਰ ਕੰਮ ਵਧਾਇਆ, ਆਪ ਤਾਂ ਲੱਗੀ ਪਈ ਐ ਸਿਆਪੇ ਕਰਨ। ਉਹਨੂੰ ਪੰਦਰਾਂ ਸਾਲ ਹੋ ਗਿਆ ਇਹਨੂੰ, ਅੱਜ ਤੀਕਰ ਉਹਨੇ ਕੋਈ ਸਿਆਪਾ ਨਹੀਂ ਪਰਖਿਆ।
ਫਿਰ ਉਹਨੂੰ ਤੁਸੀਂ ਕਦੇ ਕਿਹਾ ਗਾ ਜਦੋਂ ਆਪਦੇ ਪਿੰਡ ਆਉਂਦੀ ਆ, ਕਦੇ ਬੋਲਿਆ ਤੁਸੀਂ? ਮੇਰੇ ਨਾਲ ਹੀ ਬੋਲਦੇ ਰਹਿੰਦੇ, ਪਤਾ ਨੀ ਮੈਂ ਕੀ ਮਾੜਾ ਕਰਿਆ ਤੁਹਾਡਾ।
ਉਹ ਰੁੱਤ ਕਰੁੱਤ ਦੇਖ ਕੇ ਜਾਂਦੀ ਹੈ, ਤੂੰ ਜਦੋਂ ਵਿਹਲੀ ਰੁੱਤ ਹੁੰਦੀ ਹੈ ਉਦੋਂ ਜਾਂਦੀ ਹੈ ਉਹ, ਚਾਰ ਦਿਨ ਜਦੋਂ ਜਾਂਦੀ ਹੈ। ਤੇਰੇ ਵਾਂਗੂ ਰੋਜ਼ ਝੋਲਾ ਨਹੀਂ ਚੱਕਦੀ। ਮੈਂ ਨਾਲੇ ਤੇਰੇ ਨਾਲ ਗੱਲ ਨਹੀਂ ਕਰਦੀ, ਮੈਂ ਆਪਣੇ ਪੁੱਤ ਨਾਲ ਗੱਲ ਕਰਦੀ ਹਾਂ, ਮੈਨੂੰ ਇਹਦੇ ਨਾਲ ਗੱਲ ਕਰ
ਤੇ ਮੇਰੇ ਪੇਕੇ ਜਾਣ ਬਾਰੇ ਗੱਲ ਕਰ ਰਹੇ ਸੀ ਤੁਸੀਂ, ਬੋਲ ਸਕਦੀ ਆ ਮੈਂ ਇਸ ਗੱਲ 'ਚ।
ਬੋਲ।
ਨਾਲੇ ਬਿਮਾਰ ਬੰਦਾ ਦੇਖ ਕੇ ਨਹੀਂ ਹੁੰਦਾ, ਰੁੱਤ ਦੇਖ ਕੇ ਬਿਮਾਰ ਨਹੀਂ ਹੁੰਦਾ ਬੰਦਾ।
ਤੂੰ ਚੁੱਪ ਕਰ ਯਾਰ, ਮੈਨੂੰ ਗੱਲ ਕਰ ਲੈਣ ਦੇ।
ਬਿਮਾਰ ਤਾਂ ਕਦੇ ਵੀ ਹੋ ਸਕਦਾ, ਅੱਗੇ ਮੈਂ ਕਿੰਨਾ ਕੁ ਜਾਂਦੀ ਆ।
ਫਿਰ ਤੈਨੂੰ ਐ ਤਾਂ ਪਤਾ ਵੀ ਘਰੇ ਕੰਮ ਐ, ਤੂੰ ਚੱਕ ਕੇ ਝੋਲਾ ਤੁਰ ਪੈਣੀ ਐ।
ਤੁਹਾਡੇ ਮੂਹਰੇ ਬੰਨੇ ਹੱਥ, ਤੁਹਾਡੇ ਮਾਂ ਪੁੱਤਾਂ ਨਾਲ ਕੋਈ ਨਹੀਂ ਜਿੱਤ ਸਕਦਾ।
ਜਦ ਆ ਜਾ ਉੱਥੇ ਚਾਹ ਦੀ ਘੁੱਟ ਕਰਕੇ ਲੈ ਲਾ,
ਜਾਂ ਚਾਹ ਬਣਾ ਲਿਆ, ਜਾ ਬਾਹਰ ਜਾ।
ਹਾਂ ਰੋਜ਼ ਕੋਈ ਹਾਲ ਨਹੀਂ ਚਾਲ ਨਹੀਂ, ਕਰ ਲਓ ਚੁਗਲੀਆਂ।
ਕਰ ਲੈਣ ਦੇ ਕੋਈ ਗੱਲ ਸਾਨੂੰ।
ਚੁਗਲੀਆਂ ਕਰ ਲੋ।
ਤੁਹਾਡਾ ਤਾਂ ਰੋਜ਼ ਦਾ ਹੀ ਹਾਲ ਹੈ। ਤੇਰੀ ਮਾਂ ਨੀ ਥੋੜੀ ਉਹ ਠੀਕ ਰਹਿੰਦੀ, ਤੇਰੀ ਮਾਂ ਤਾਂ ਰੋਜ਼ ਦੀ ਬਿਮਾਰ ਹੈਗੀ।
ਮੇਰੀ ਗੱਲ ਸੁਣ ਲੈ, ਹੁਣ ਤੂੰ ਆ ਚਿੱਟੇ ਲਾ ਦੇ ਤੇ ਪੱਗ ਬਦਲ ਕੇ ਕੱਪੜੇ ਤੇ ਖਾ ਕੇ ਜੇ ਦੋ ਭਰ ਰੋਟੀ ਦੇ ਤੇ ਵਗ ਜਾ ਉੱਥੇ ਨੌਰੇ ਚ, ਉਹਨੇ ਮੰਡੀ ਜਾਣਾ ਸੀ ਸਮਾਨ ਲੈਣ।
ਜਾਨਾ ਗਾ ਮਾਮਾ, ਜਾਨਾ ਮਿਸਤਰੀਆਂ ਕੋਲੇ, ਕੱਪੜੇ ਬਦਲ ਕੇ ਜਾਨਾ ਮੈਂ। ਲੇਟ ਕਰਾਤੇ ਮੈਂ ਤਾਂ ਤੜਕੇ ਆਖੇ ਸਦਿਆਂ ਚੱਲ ਗਏ, ਨਿਕਲਦੀਆਂ ਹੀ ਨਹੀਂ, ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਘਰਾਂ 'ਚ, ਬੁੜੀਆਂ ਦਾ ਬਹੁਤ ਔਖਾ।
ਬੁੜੀਆਂ ਦਾ ਨਹੀਂ ਔਖਾ ਬਿੱਲੇ, ਤੇਰੀ ਅਕਲ ਹੈ ਨਹੀਂ, ਤੈਨੂੰ ਮੱਤ ਹੈ ਨਹੀਂ, ਤੇਰੀ ਮੱਤ ਆਪਣੀ ਕਿੱਧਰ ਗਈ ਹੋਈ ਹੈਗੀ। ਜੇ ਤੈਨੂੰ ਅਕਲ ਹੁੰਦੀ ਤੇ ਉਹਨੂੰ ਛੱਡ ਕੇ ਉੱਥੋਂ ਆ ਜਾਂਦਾ, ਦਸ ਦਿਨ ਆਪਦੀ ਮਾਂ ਨੂੰ ਸਾਂਭ ਲੈਂਦੀ। ਇਹ ਤੋਂ ਇੱਥੇ ਦੱਸ ਕੀ ਗੱਡਾ ਭਜਾਉਣਾ ਸੀ ਆਪਾਂ।
ਉਹ ਫੇਰ ਕਹਿੰਦੀ ਮੇਰੀ ਮਾਂ ਬਿਮਾਰ ਹੈ, ਤੂੰ ਪਤਾ ਨਹੀਂ ਲੈਂਦਾ, ਦਵਾਈ ਨਹੀਂ ਦਵਾਉਂਦਾ। ਹੁਣ ਕੀ ਕਰਾਂ, ਮੈਂ ਤਾਂ ਫਸਿਆਂਗਾ।
ਪਤਾ ਤਾਂ ਸਾਰੀ ਰਾਤ ਉੱਥੇ ਲਾਤੀ, ਤੂੰ ਕੱਲ ਹੱਥਾਂ ਦਾ ਗਿਆ ਹੋਇਆ ਗਾ। ਤੇ ਤੂੰ ਪਤਾ ਲੈ ਲਿਆ ਸੀ ਤੜਕੇ ਛੇ ਵਜੇ ਨਾਲ ਪੀ ਕੇ ਚਾਹ ਦੀ ਘੁੱਟ ਤੂੰ ਘਰ ਨੂੰ ਆ ਜਾਂਦਾ ਵੀ ਲੈ ਤੂੰ ਦਸ ਦਿਨ ਤੇਰੀ ਮਾਂ ਨੂੰ ਸਾਂਭ ਲਾ, ਆਪੇ ਸਾਂਭੀ ਜਾਂਦੀ ਇਹ।
ਉਹ ਮੈਂ ਤਾਂ ਬਥੇਰਾ ਕਿਹਾ ਸੀ, ਮੈਂ ਮੰਨਦੀ ਨਹੀਂ, ਮੰਨਦੀ ਨਹੀਂ ਜਮਾ, ਕੀ ਕਰਾਂ।
ਆ ਫਿਰ ਸੱਤੇ ਵਾਲੀ ਹੁਣ ਕਿੱਥੋਂ ਲੈਂਦੀ ਹੈ?
ਛਿੱਤਰ ਭਾਲਦੀ ਹੈ ਕਿ ਪਤਾ ਨਹੀਂ ਕੀ ਲੋੜ ਹੈ ਕੀ ਨਾ, ਮੰਨਦੀ ਨਹੀਂ ਗੱਲ। ਚੱਲ ਮੈਂ ਜਾਣਾ ਨਾਲੇ ਜਮਾ ਮਿਸਤਰੀਆਂ ਕੋਲ।
ਜਾ ਵਗ ਜਾ ਆ ਲਾ ਦੇ।
ਚਾਹ ਚੂਹ ਫੜਾਤੀ ਸੀ ਉਹਨਾਂ ਨੂੰ?
ਸਾਰਾ ਕੁਝ ਗਿਆ ਹੋਇਆ, ਲੈ ਗਿਆ ਰੋਟੀ ਨਾਲ ਚਾਹ ਸਿਕੰਦਰ।
ਚੱਲ ਠੀਕ।
ਹਾਂ, ਹੁਣ ਤਾਂ ਇਹਨੂੰ ਢੀਕੀ ਜਾਂਦੇ ਇੱਥੇ ਰੋਟੀ ਚਾਹ। ਗਿੱਠ ਦੀ ਲੱਤਰੋਂ ਲੱਗੀ ਹੈ, ਦੇਖ ਲਾ, ਹਾਂ ਇਹ ਬੋਲਦੀ ਹੈ, ਕੈਂਚੀ ਵਾਂਗੂ ਜ਼ਬਾਨ ਚੱਲਦੀ ਹੈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਆ ਗਈ ਉੱਪਰ?
ਹਾਂ ਆ ਗਈ।
ਆ ਲੈ ਫੜ ਚਾਹ ਪੀ ਲਾ।
ਮੈਂ ਨੀ ਪੀਂਦੀ ਚਾਹ, ਬਸ ਰਹਿਣ ਦੋ।
ਨਾ ਕੀ ਹੋ ਗਿਆ, ਇੰਨਾ ਗੁੱਸਾ ਕਾਹਤੋਂ?
ਹੋਣਾ ਕੀ ਆ, ਤੁਹਾਨੂੰ ਪਤਾ ਤਾਂ ਹੈ ਮੰਮੀ ਦਾ, ਹਜੇ ਅਸੀਂ ਆ ਕੇ ਨਹੀਂ ਖੜੇ, ਆਉਂਦਿਆਂ ਨੂੰ ਲੱਗ ਗਈ ਬੋਲਣ।
ਚੱਲ ਉਹ ਤਾਂ ਕੋਈ ਨਾ ਛੱਡ, ਕੋਈ ਗੱਲ ਨੀ, ਮੰਮੀ ਦਾ ਤਾਂ ਸੁਭਾਅ ਹੈਗਾ। ਤੂੰ ਐਂ ਦੱਸ ਵੀ ਤੇਰੀ ਮੰਮੀ ਕਿਵੇਂ ਆ ਹੁਣ, ਠੀਕ ਆ?
ਠੀਕ ਆ ਦੀਦੀ, ਹੁਣ ਤਾਂ ਪਰ ਹਸਪਤਾਲ 'ਚ ਹੀ ਆ, ਛੁੱਟੀ ਨਹੀਂ ਦਿੱਤੀ ਡਾਕਟਰ ਨੇ ਉਹਨਾਂ ਨੂੰ।
ਦਿੱਤੀ ਨੀ? ਫਿਰ ਚੱਲ ਤੂੰ ਦੋ ਦਿਨ ਹੋਰ ਲਾ ਲੈਂਦੀ।
ਦੋ ਦਿਨ ਕੀ ਲਾ ਲੈਂਦੀ, ਮੁੜ ਕੇ ਨਾ ਤਾਂ ਮੇਰੇ ਭਰਾ ਕੋਲੇ ਟਾਈਮ ਸੀ ਛੱਡਣ ਦਾ ਤੇ ਨਾ ਮੁੜ ਕੇ ਨਹੀਂ ਜਾਣਾ ਸੀ। ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਜਾਂਦਾ, ਤਾਂ ਮੇਰੀ ਮਾਂ ਦਾ ਪਤਾ ਲੈਣ ਵੀ ਨਹੀਂ ਜਾਣਾ ਸੀ ਇਹਨੇ। ਮੈਂ ਲੈ ਗਈ ਧੱਕੇ ਨਾਲ ਕੱਲ ਇਹਨੂੰ ਨਾਲ, ਤੇ ਆਉਂਦਿਆਂ ਨੂੰ ਮੰਮੀ ਬੋਲਣ ਲੱਗ ਗਈ, ਆਹ ਕੰਮ ਆ, ਉਹ ਕੰਮ ਆ। ਜੇ ਮੈਂ ਕਹਤਾ ਵੀ ਤੁਹਾਡੇ ਸਿਆਪੇ ਨਹੀਂ ਨਿਬੜਦੇ, ਕਿ ਹਾਂ ਹਾਂ ਭਈ ਤੂੰ ਤਾਂ ਸਿਆਪੇ ਕਹਿਣੀ ਆ, ਲੈ ਦੱਸ ਮੈਂ ਕੀ ਕਰਾਂ।
ਆਹ,
ਆਖੇ ਉਹ ਤਾਂ ਵੱਡੀ ਤਾਂ ਕਹਿੰਦੀ ਨਹੀਂ, ਹੁਣ ਜੇ ਤੂੰ ਤਾਂ ਨਹੀਂ ਕਹਿੰਦੀ, ਪਰ ਮੈਨੂੰ ਤਾਂ ਗੁੱਸਾ ਆਉਂਦਾ ਹੀ ਆ, ਜਦੋਂ ਮੇਰੀ ਮਾਂ ਸੀ ਮੈਂ ਜਾਣਾ ਨਹੀਂ ਸੀ।
ਚੱਲ ਕੋਈ ਨਾ, ਜਾਣਾ।